ਹਾਂਜੀ, ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Aastha Ek Umeed ਦੇ ਵਿੱਚ। ਅੱਜ ਆਪਾਂ Sikh history ਨੂੰ ਅੱਗੇ ਵਧਾਉਂਦੇ ਹੋਏ ਅਗਲੀ ਵੀਡੀਓ ਲੈ ਕੇ ਆਏ ਹਾਂ। ਪਹਿਲੀਆਂ ਵੀਡੀਓ I hope ਕਿ ਤੁਸੀਂ ਸਭ ਦੇਖ ਲਈਆਂ ਹੋਣਗੀਆਂ, ਗੁਰੂ ਨਾਨਕ ਦੇਵ ਜੀ ਦਾ ਪਾਰਟ ਤੇ ਪਹਿਲਾ ਪਾਰਟ ਜਿਹੜਾ ਹੈ ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ, ਜਿਹਦੇ ਵਿੱਚ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪਿਛੋਕੜ, ਉਹਨਾਂ ਦਾ ਬਚਪਨ, ਉਹਨਾਂ ਦਾ ਨਾਮ, ਉਹਨਾਂ ਦੇ ਮਾਤਾ ਪਿਤਾ ਦਾ ਨਾਮ ਤੇ ਕਿਸ ਤਰ੍ਹਾਂ ਉਹ ਗੁਰੂ ਸਾਹਿਬ ਦੇ ਚੇਲੇ ਬਣੇ ਸੀ ਬਾਰੇ ਡਿਸਕਸ ਕਰ ਚੁੱਕੇ ਹਾਂ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਿੱਖ ਪੰਥ ਦੇ ਵਿੱਚ ਸਿੱਖ ਕੌਮ ਦੇ ਲਈ ਯੋਗਦਾਨ ਦੀ। ਤਾਂ ਸਭ ਤੋਂ ਵੱਡਾ ਯੋਗਦਾਨ ਸੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ, ਸਭ ਤੋਂ ਵੱਡਾ ਯੋਗਦਾਨ ਸੀ ਗੁਰਮੁਖੀ ਲਿਪੀ ਨੂੰ ਹਰਮਨ ਪਿਆਰੀ ਕਰਨਾ, ਗੁਰਮੁਖੀ ਲਿਪੀ ਦੇ ਵਿੱਚ ਸੁਧਾਰ ਕਰਨਾ, ਗੁਰਮੁਖੀ ਲਿਪੀ ਨੂੰ ਸੁਧਾਰ ਕੇ ਉਹਦੇ ਵਿੱਚ ਬਾਣੀ ਨੂੰ ਲਿਖਣਾ ਤੇ ਗੁਰਮੁਖੀ ਲਿਪੀ ਦਾ ਜਿਹੜਾ ਹੈ ਵਿਕਾਸ ਕਰਨਾ। ਉਸ ਤੋਂ ਬਾਅਦ ਦੀ ਅਗਰ ਗੱਲ ਕਰੀਏ ਤਾਂ ਸਭ ਤੋਂ ਵੱਡਾ ਕਦਮ ਸੀ ਜਿਹਦਾ ਬਾਅਦ ਦੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਰਚਨਾ ਕੀਤੀ, ਉਹਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਕਦਮ ਸ੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਲਿਆ ਗਿਆ, ਕਿਵੇਂ ਲਿਆ ਗਿਆ? ਬਾਣੀ ਦਾ ਸੰਗ੍ਰਹਿ ਕਰਵਾ ਕੇ। ਕੀ ਕਰਕੇ ਜੀ? ਬਾਣੀ ਦਾ ਸੰਗ੍ਰਹਿ ਕਰਵਾ ਕੇ। ਬਾਬਾ ਨਾਨਕ ਵੱਲੋਂ ਲਿਖੀ ਗਈ ਬਾਣੀ ਨੂੰ ਇਕੱਠਾ ਕਰਨਾ ਤੇ ਸੰਗ੍ਰਹਿ ਕਰਨਾ ਕਿਹਨਾਂ ਨੇ ਕਰਵਾਇਆ ਜੀ? ਸ੍ਰੀ ਗੁਰੂ ਅੰਗਦ ਦੇਵ ਜੀ ਨੇ। ਕਿਹਨਾਂ ਤੋਂ ਕਰਵਾਇਆ ਗਿਆ ਜੀ? ਭਾਈ ਬਾਲਾ ਜੀ ਤੋਂ ਜਨਮ ਸਾਖੀ ਲਿਖਵਾਈ ਗਈ। ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਭਾਈ ਬਾਲਾ ਜੀ ਤੋਂ ਲਿਖਵਾਈ ਗਈ। ਤੇ ਲਿਖਣ ਦਾ ਜਿਹੜਾ ਕੰਮ ਸੀ, ਲਿਖਣ ਦਾ ਜਿਹੜਾ ਕੰਮ ਜੀ ਕਿਹਨੇ ਕੀਤਾ? ਭਾਈ ਪੈੜਾ ਮੋਖਾ ਜੀ ਨੇ ਕੀਤਾ। ਯਾਦ ਰੱਖਿਓ ਜੀ, ਬਾਲਾ ਭਾਈ ਬਾਲਾ ਜੀ ਨੇ ਸਾਖੀ ਦੇ ਬਾਰੇ ਦੱਸਿਆ ਸੀ ਤੇ ਉਸ ਨੂੰ ਲਿਖਣ ਦਾ ਜਿਹੜਾ ਕੰਮ ਹੈ ਭਾਈ ਪੈੜਾ ਮੋਖਾ ਜੀ ਨੇ ਕੀਤਾ ਸੀ। ਉਸ ਤੋਂ ਬਾਅਦ ਅਗਰ ਗੱਲ ਕਰੀਏ ਸਿੱਖ ਧਰਮ ਨੂੰ ਉਦਾਸੀ ਮੱਤ ਤੋਂ ਅਲੱਗ ਕਰਨਾ। ਹਾਂਜੀ, ਸਿੱਖ ਧਰਮ ਨੂੰ ਉਦਾਸੀ ਮੱਤ ਤੋਂ ਅਲੱਗ ਕਰਨਾ। ਉਦਾਸੀ ਮੱਤ ਕਿਹਨਾਂ ਦੀ ਸ਼ੁਰੂਆਤ ਸੀ ਜੀ? ਉਦਾਸੀ ਮੱਤ ਦੀ ਜਿਹੜੀ ਸਥਾਪਨਾ ਸੀ ਬਾਬਾ ਸ੍ਰੀ ਚੰਦ ਨੇ ਕੀਤੀ। ਬਾਬਾ ਸ੍ਰੀ ਚੰਦ ਕੌਣ ਸੀ? ਆਪਾਂ ਸਭ ਨੂੰ ਪਤਾ ਹੈ ਜੀ, ਬਾਬਾ ਸ੍ਰੀ ਚੰਦ ਬਾਬਾ ਨਾਨਕ ਜੀ ਦੇ ਪੁੱਤਰ ਸੀ। ਤਾਂ ਬਾਬਾ ਸ੍ਰੀ ਚੰਦ ਵੱਲੋਂ ਉਦਾਸੀ ਮੱਤ ਨੂੰ ਖੜਾ ਕੀਤਾ ਗਿਆ ਤੇ ਉਸ ਸਮੇਂ ਸਿੱਖਾਂ ਦੇ ਲਈ, ਸਿੱਖਾਂ ਨੂੰ ਅੱਡ ਕਰਕੇ ਉਹਨਾਂ ਦੇ ਲਈ ਸਿੱਖ ਧਰਮ ਨੂੰ ਬਚਾ ਕੇ ਰੱਖਣਾ, ਇਹ ਜਿਹੜਾ ਖੰਡਨ ਹੈ ਉਦਾਸੀ ਮੱਤ ਦਾ ਗੁਰੂ ਅੰਗਦ ਦੇਵ ਜੀ ਨੇ ਕੀਤਾ। ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਸਿੱਖ ਮੱਤ ਦੇ ਵਿੱਚ ਅਨੁਸ਼ਾਸਨ ਲੈ ਕੇ ਆਉਣਾ ਜੀ, ਸਿੱਖਾਂ ਨੂੰ ਅਨੁਸ਼ਾਸਨਮਈ ਬਣਾਉਣਾ ਤੇ ਉਹਨਾਂ ਦੇ ਵਿੱਚ ਅਨੁਸ਼ਾਸਨ ਪ੍ਰਿਯ ਕਰਨਾ ਗੁਰੂ ਅੰਗਦ ਦੇਵ ਜੀ ਦਾ ਕੰਮ ਸੀ। ਕਿਵੇਂ ਕੀਤਾ? ਜਿਵੇਂ ਕਿ ਇੱਕ ਐਗਜ਼ਾਮਪਲ ਹੈ ਕਿ ਭਾਈ ਸੱਤਾ ਤੇ ਬਲਵੱਡ, ਭਾਈ ਸੱਤਾ ਤੇ ਬਲਵੱਡ ਦੋ ਰਾਗੀ ਸਨ ਜਿਨ੍ਹਾਂ ਨੂੰ ਆਪਣੀ ਆਵਾਜ਼ ਕਰਕੇ ਗੁਰੂ ਦੇ ਦਰਬਾਰ ਦੇ ਵਿੱਚ ਇਹ ਹੰਕਾਰ ਹੋ ਜਾਂਦਾ ਹੈ ਕਿ ਸ਼ਾਇਦ ਜਿਹੜੀਆਂ ਸਿੱਖ ਸੰਗਤਾਂ ਨੇ ਉਹਨਾਂ ਕਰਕੇ ਦਰਬਾਰ ਦੇ ਵਿੱਚ ਹਾਜ਼ਰੀ ਭਰਦੀਆਂ ਨੇ, ਤਾਂ ਗੁਰੂ ਸਾਹਿਬ ਨੇ ਦੋਨਾਂ ਨੂੰ ਆਪਣੇ ਦਰਬਾਰ ਤੋਂ ਬਾਹਰ ਕੱਢ ਦਿੱਤਾ। ਬਟ ਬਾਅਦ ਦੇ ਵਿੱਚ ਭਾਈ ਲੱਦਾ ਜੀ ਦੇ ਕਹਿਣ ਤੇ ਤੇ ਸੱਤਾ ਤੇ ਬਲਵੱਡ ਵੱਲੋਂ ਜਿਹੜਾ ਹੈ ਮਾਫੀ ਮੰਗਣ ਤੇ ਦਰਬਾਰ ਦੇ ਵਿੱਚ ਰਾਗੀ ਦੇ ਤੌਰ ਦੇ ਉੱਪਰ ਫਿਰ ਰੱਖ ਲਿਆ ਗਿਆ। ਅੱਗੇ ਗੱਲ ਕਰਦੇ ਹਾਂ ਗੁਰੂ ਸਾਹਿਬ ਦੀ ਬਾਣੀ ਦੀ, ਤਾਂ ਟੋਟਲ ਬਾਣੀ ਦੇ ਵਿੱਚ ਗੁਰੂ ਸਾਹਿਬ ਦੇ ਬਾਹਠ, ਬਾਹਠ ਸ਼ਬਦਾਂ ਦੀ ਰਚਨਾ ਮਿਲਦੀ ਹੈ ਜੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਾਬਾ ਨਾਨਕ ਦੇ ਨਾਮ ਦੇ ਹੇਠ ਜਿਹੜੀ ਹੈ ਬਾਣੀ ਦੀ ਰਚਨਾ ਕੀਤੀ ਹੈ। ਬਹੁਤ ਜ਼ਰੂਰੀ ਕੁਐਸਚਨ ਹੈ, ਬਾਰ-ਬਾਰ ਪੇਪਰਾਂ ਦੇ ਵਿੱਚ ਪੁੱਛਿਆ ਜਾਂਦਾ ਹੈ ਕਿ Guru angad dev ji ਵੱਲੋਂ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ ਗਈ, ਤਾਂ ਯਾਦ ਰੱਖਿਓ ਗੁਰੂ ਅੰਗਦ ਦੇਵ ਜੀ ਵੱਲੋਂ ਬਾਹਠ ਸ਼ਬਦਾਂ ਦੀ ਜਿਹੜੀ ਹੈ ਰਚਨਾ ਕੀਤੀ ਗਈ ਹੈ। ਫਿਰ ਅਗਲਾ ਸਭ ਤੋਂ ਜ਼ਰੂਰੀ ਕੁਐਸਚਨ ਬਣ ਜਾਂਦਾ ਹੈ ਕਿ ਮੱਲ ਅਖਾੜੇ ਦੀ ਸਥਾਪਨਾ ਕਿਸਨੇ ਕਰਵਾਈ ਸੀ? ਤਾਂ ਯਾਦ ਰੱਖਿਓ ਮੱਲ ਅਖਾੜੇ ਦੀ ਸਥਾਪਨਾ ਗੁਰੂ ਅੰਗਦ ਦੇਵ ਜੀ ਨੇ ਕਰਵਾਈ ਸੀ। ਕਿੱਥੇ ਕਰਵਾਈ ਸੀ? ਤਾਂ ਇਹ ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜਾ ਬਣਾਇਆ ਗਿਆ ਸੀ। ਮੱਲ ਅਖਾੜਾ ਬਣਵਾਉਣ ਦਾ ਕਾਰਨ ਕੀ ਸੀ? ਤਾਂ ਕਿ ਸਿੱਖਾਂ ਦੇ ਵਿੱਚ ਜਿਹੜੀ ਹੈ ਫਿਜ਼ੀਕਲੀ ਸਰੀਰਕ ਜਿਹੜੀ ਹੈ ਸ਼ਕਤੀ ਨੂੰ ਬਰਕਰਾਰ ਰੱਖਿਆ ਜਾਵੇ। ਉਸ ਤੋਂ ਬਾਅਦ ਆ ਗਿਆ ਜੀ ਗੋਇੰਦਵਾਲ ਸਾਹਿਬ ਦੀ ਗੋਇੰਦਵਾਲ ਸਾਹਿਬ ਦੀ ਸਥਾਪਨਾ ਕਰਾਉਣੀ ਕਦੋਂ ਕੰਮ ਸ਼ੁਰੂ ਕਰਵਾਇਆ ਗਿਆ ਜੀ? ਪੰਦਰਾਂ ਸੌ ਛਿਆਲੀ ਈਸਵੀ ਦੇ ਵਿੱਚ ਕੰਮ ਹੈ ਜਿਹੜਾ ਗੋਇੰਦਵਾਲ ਦਾ ਸਟਾਰਟ ਕੀਤਾ ਗਿਆ, ਜਿਸ ਦੀ ਜ਼ਿੰਮੇਵਾਰੀ ਆਪਣੇ ਹੀ ਇੱਕ ਚੇਲੇ ਗੁਰੂ ਅਮਰਦਾਸ ਜੀ ਨੂੰ, ਜਿਹੜੇ ਉਸ ਸਮੇਂ ਤੱਕ ਗੁਰੂ ਅੰਗਦ ਦੇਵ ਜੀ ਦੇ ਚੇਲੇ ਸਨ, ਉਹਨਾਂ ਦੀ ਸੇਵਾ ਦੇ ਵਿੱਚ ਰਹਿੰਦੇ ਸਨ, ਉਹਨਾਂ ਨੂੰ ਦਿੱਤੀ ਗਈ ਜੀ। ਉਸ ਤੋਂ ਬਾਅਦ ਹੈ ਜੀ ਮੁਗਲ ਬਾਦਸ਼ਾਹ। ਹਾਂਜੀ, ਮੁਗਲ ਬਾਦਸ਼ਾਹ ਹਮਾਯੂ ਦੇ ਨਾਲ ਮੁਲਾਕਾਤ। ਹਮਾਯੂ ਕੌਣ ਸੀ? ਹਮਾਯੂ ਦੇ ਬਾਰੇ ਜਾਣ ਲੈਂਦੇ ਹਾਂ। ਹਮਾਯੂ ਬਾਬਰ ਦਾ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਭਾਰਤ ਆਉਂਦੇ ਨੇ, ਇਬਰਾਹਿਮ ਲੋਧੀ ਦੇ ਨਾਲ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਜਿੱਤ ਕੇ ਮੁਗਲ ਰਾਜ ਦੀ ਸਥਾਪਨਾ ਕਰਦੇ ਨੇ। ਹਮਾਯੂ ਉਹਨਾਂ ਦਾ ਪੁੱਤਰ ਹੈ ਜੋ ਸ਼ੇਰਸ਼ਾਹ ਸੂਰੀ ਤੋਂ ਸ਼ੇਰਸ਼ਾਹ ਸੂਰੀ ਤੋਂ ਕਨੌਜ ਦੀ ਲੜਾਈ ਦੇ ਵਿੱਚ ਹਾਰ ਜਾਂਦਾ ਹੈ। ਕਨੌਜ ਦੀ ਲੜਾਈ ਦੇ ਵਿੱਚ ਹਾਰਨ ਤੋਂ ਬਾਅਦ ਪੰਜਾਬ ਆਉਂਦਾ ਹੈ। ਪੰਜਾਬ ਆ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਹੈ। ਗੁਰੂ ਸਾਹਿਬ ਆਪਣੀ ਸਮਾਧੀ ਦੇ ਵਿੱਚ ਲੀਨ ਹੁੰਦੇ ਨੇ, ਜਿਸ ਦੇ ਉੱਤੇ ਹਮਾਯੂ ਜਿਹੜਾ ਹੈ ਤਲਵਾਰ ਕੱਢ ਲੈਂਦਾ ਹੈ ਤੇ ਗੁਰੂ ਸਾਹਿਬ ਫਿਰ ਉਸ ਨੂੰ ਕਹਿੰਦੇ ਨੇ ਕਿ ਜਦੋਂ ਇਹ ਤਲਵਾਰ ਤੇਰੇ ਕੋਲ ਸੀ ਤਾਂ ਇਹ ਸ਼ੇਰਸ਼ਾਹ ਸੂਰੀ ਦੇ ਖਿਲਾਫ ਕਿਉਂ ਨਹੀਂ ਉੱਠੀ, ਜਿਸ ਕਰਕੇ ਉਹ ਗੁਰੂ ਸਾਹਿਬ ਤੋਂ ਮਾਫੀ ਮੰਗਦਾ ਹੈ ਤੇ ਗੁਰੂ ਸਾਹਿਬ ਉਸ ਦੇ ਨਾਲ ਕੀ ਹੁੰਦਾ ਹੈ, ਗੁਰੂ ਸਾਹਿਬ ਉਸ ਨੂੰ ਵਰਦਾਨ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ ਕਿ ਤੇਰਾ ਜਿਹੜਾ ਰਾਜ ਹੈ ਫਿਰ ਤੋਂ ਦੁਬਾਰਾ ਆਏਗਾ। ਤੇ ਇਸੇ ਤਰ੍ਹਾਂ ਨਾਲ ਮੁਗਲਾਂ ਦੇ ਨਾਲ ਸਿੱਖਾਂ ਦਾ ਜਿਹੜਾ ਸੰਬੰਧ ਹੈ ਬਹੁਤ ਸੁਧਾਰ ਹੁੰਦਾ ਹੈ। ਗੱਲ ਕਰੀਏ ਗੁਰਗੱਦੀ ਦੀ ਤਾਂ ਗੁਰੂ ਅਮਰਦਾਸ ਜੀ ਨੂੰ, ਆਪਣੇ ਹੀ ਚੇਲੇ ਗੁਰੂ ਅਮਰਦਾਸ ਜੀ ਨੂੰ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਪ੍ਰਥਾ ਦੇ ਅਨੁਸਾਰ ਇੱਕ ਨਾਰੀਅਲ ਦੇ ਉੱਪਰ ਪੰਜ ਪੈਸੇ ਰੱਖ ਕੇ ਜਿਹੜਾ ਹੈ ਆਪਣਾ ਉੱਤਰਾਧਿਕਾਰੀ ਨਵਾਜਿਆ ਗਿਆ, ਉੱਤਰਾਧਿਕਾਰੀ ਬਣਾਇਆ ਗਿਆ। ਤੇ ਗੁਰੂ ਸਾਹਿਬ ਉਨੱਤੀ ਮਾਰਚ ਉੱਨੀ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਸਰੀਰ ਤਿਆਗ ਕੇ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਜੋਤੀ ਜੋਤ ਸਮਾ ਜਾਂਦੇ ਨੇ। ਅਗਰ ਆਪਾਂ ਗੱਲ ਕਰੀਏ ਜੀ ਮੁਗਲ ਬਾਦਸ਼ਾਹ, ਇੱਥੇ ਜ਼ਰੂਰੀ ਕੁਐਸਚਨ ਬਣ ਜਾਂਦਾ ਹੈ ਕਿ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਮੁਗਲ ਬਾਦਸ਼ਾਹ ਕੌਣ ਸੀ? ਤਾਂ ਯਾਦ ਰੱਖਿਓ ਜੀ ਹਮਾਯੂ ਸਮਕਾਲੀ ਮੁਗਲ ਬਾਦਸ਼ਾਹ ਸੀ। ਕਈ ਵਾਰ ਇਹ ਕੁਐਸਚਨ ਪੁੱਛ ਲੈਂਦਾ ਹੈ ਕਿ ਗੁਰੂ ਅੰਗਦ ਦੇਵ ਜੀ ਦੇ ਸਮਕਾਲੀ ਸਮਰਾਟ ਜਾਂ ਬਾਦਸ਼ਾਹ ਕਿਹੜੇ-ਕਿਹੜੇ ਹੋਏ ਨੇ, ਤਾਂ ਯਾਦ ਰੱਖਿਓ ਇੱਕ ਹਮਾਯੂ ਹੋਇਆ ਹੈ, ਉਸ ਤੋਂ ਬਾਅਦ ਹੋਇਆ ਹੈ ਜੀ ਸ਼ੇਰਸ਼ਾਹ ਸੂਰੀ। ਅਗਰ ਆਪਾਂ ਗੱਲ ਕਰੀਏ ਜੀਟੀ ਰੋਡ ਦੀ, ਜਿਹਨੂੰ ਆਪਾਂ ਗ੍ਰੈਂਡ ਟਰੰਕ ਰੋਡ ਕਹਿ ਦਿੰਦੇ ਆ, ਤਾਂ ਉਹ ਕਿਹਨੇ ਬਣਵਾਇਆ ਸੀ ਜੀ? ਉਹ ਸ਼ੇਰਸ਼ਾਹ ਸੂਰੀ ਹੀ ਦੀ ਦੇਣ ਸੀ।
I think ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਗਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤੇ ਆਪਣੇ ਪੰਜਾਬ ਗਵਰਨਮੈਂਟ ਦੇ ਐਗਜ਼ਾਮ ਨੂੰ ਕ੍ਰੈਕ ਕਰਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਨਾਲ ਜੁੜੇ ਰਹੋ ਇਸ ਤਰ੍ਹਾਂ ਦੀ ਹੋਰ ਇਨਫੋਰਮੇਸ਼ਨ ਲੈਣ ਦੇ ਲਈ। Thank you.